ਇੱਥੇ ਦੀ ਆ।
ਰਾਤ ਦਾ ਟਾਈਮ ਆ।
ਮੰਨਣ ਖਾਨੇ ਯੋ ਯੋ ਅੰਕਲ ਆਵੇ ਪੈਟਰੋਲ ਪੰਪ ਵਾਲਾ।
ਖੜੇ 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 ਪੈਰ ਤਿਆਰੀ, ਖੜੇ ਪੈਰ ਤਿਆਰੀ,
ਇਹ ਹਾਂ ਲੈਵਲ ਆ,
ਖੜੇ ਪੈਰ ਤਿਆਰੀ, ਖੜੇ ਪੈਰ ਤਿਆਰੀ। ਹਾਂਜੀ, ਠੀਕ ਆ।
ਲੈਵਲ ਆ, ਲੈਵਲ ਆ ਲੈਵਲ ਚੱਲੇ ਆ, ਆ ਜਾਓ।
ਚਲੋ ਜੀ, ਮਾੜਾ ਬਾਥਰੂਮ ਤਾਂ ਜਾਇਆ ਹੀ।
ਪਹੁੰਚ ਜੀ। ਰਹਿਣ ਦੇ, ਸਿੱਧਾ ਹੀ ਹੈ।
ਡਰਾਈਵਰ ਮਨੂ ਆ। ਹਾਂ, ਮਨੂ, ਉਹ ਤਾਂ ਲਾਈਟਾਂ ਜੀਆਂ ਪੈਂਦੀਆਂ ਉਧਰ ਨੂੰ ਭਾਲਾ, ਕੋਈ ਨਹੀਂ। ਹੌਲੀ ਆ
ਵੈਸੇ ਮੂੰਹ
ਇਹਨੂੰ ਅਕਲੇ ਹੈ ਨਹੀਂ।
ਆ ਗਿਆ ਜੀ ਪਿੰਡ ਮੇਲੇ ਦਾ ਲੋਕਾ।
ਚਲੋ,
ਓਹੋ ਓਹੋ, ਕਹਿ ਮੈਂ ਫੋਨ ਕਰ ਲਵਾਂ ਉਹਨਾਂ ਨੂੰ, ਮੇਰੇ ਰਿਸ਼ਤੇਦਾਰ ਨੂੰ, ਉਹਨਾਂ ਮੋਟਰਸਾਈਕਲ ਲਾ ਦਵਾਂਗੇ।
ਮੋਟਰਾਂ ਕੋਈ ਨਹੀਂ, ਮੋਟਰਾਂ ਲੱਗ ਹੌਲੀ ਹੌਲੀ ਚੱਲ।
ਓ ਸਾਲਿਆ, ਕਿਤੇ ਉੱਪਰੇ ਨਾ ਚਾੜ ਦੀ।
ਹਾਂ, ਠੰਡ। ਹਾਂ, ਆ ਗਏ।
ਕਰੋ ਚੈੱਕ ਲੈਵਲ।
ਬੜਾ ਮੂੰਹ ਲਕੋਈ ਜਾਂਦਾ।
ਮੈਂ ਆ ਗਿਆ ਕੀ
ਗੱਲ ਕੀ ਹੈ? ਤੂੰ ਸਨੈਪਚੈਟ ਤੇ ਬਾਰ-ਬਾਰ ਫੋਟੋਆਂ ਖਿੱਚੀ ਜਾਂਦਾ, ਵੀਹ ਜਾਣੇ ਦੇਖਦੇ ਤੈਨੂੰ ਹੈਂ, ਬਾਰ-ਬਾਰ ਉਹੀ ਸਨੈਪਚੈਟ ਸਨੈਪਚੈਟ, ਵੀਹ ਜਾਣੇ ਦੇਖਦੇ ਤੈਨੂੰ।
ਪੁਰਾਣਾ ਗੱਲ ਨਹੀਂ ਬਣੀ।
ਨਹੀਂ, ਗੱਲ ਨਹੀਂ।
ਗੱਲ ਕਾਹਦੇ ਨਹੀਂ ਬਣੀ? ਗੱਲਾਂ ਹੀ ਬਣਾਉਣ ਨੂੰ ਬੈਠੇ ਆ। ਲੈ ਖਿੱਚ ਲਾ ਤਾਂ ਕਿਤੇ ਕੀ, ਫੋਟੋ ਖਿੱਚ ਲਾ ਜਿਹੜੀ ਖਿੱਚਣੀ ਆ, ਸਾਰਾ ਕੁਝ ਵਿੱਚ ਹੀ ਆ, ਫੋਟੋ ਖਿੱਚ ਤੂੰ।
ਹੁਣ ਇਹ ਕੰਮ ਨਹੀਂ ਹੁੰਦੇ। ਨਾ ਨਾ ਸਾਲਿਆ,
ਆ ਯਾਰ ਲੈ, ਆ ਬੰਦੇ ਕਹਿੰਦੇ ਫੋਟੋ ਖਿੱਚ, ਤੂੰ ਖਿੱਚਦਾ ਨਹੀਂ। ਲੈ ਮੇਰੀ ਕੀ, ਮੇਰੀ ਖਿੱਚ ਲਾ। ਲੈ ਇਹ ਬਲੌਗ ਬਣਦਾ ਪਿਆ, ਲੈ ਪਾਲਾ ਜਿੱਤੇ ਪਾਉਣਾ। ਸਨੈਪ ਭੇਜ ਦੂੰਗਾ ਇੱਥੇ, ਕਦੇ ਕੁੜੀਆਂ ਨੂੰ ਭੇਜ ਦੂੰਗਾ, ਹੋਰ ਤੂੰ ਕਿਹਨੂੰ ਭੇਜਣੀ ਹੈ? ਬਾਅਦ ਵਿੱਚ ਤਾਂ ਕਿਤੇ ਕੀ ਹੈ। ਲੈ ਹੁਣ ਫੋਨ ਕਰਨ ਨੂੰ ਲਾ ਲਿਆ। ਕਿਹਦਾ ਆਇਆ? ਮੀਆਂ ਦਾਣੀਆਂ ਨਾਲ ਸਾਈਕਲ ਤੇ
ਨਾ ਨਾ ਸਾਲਿਆ, ਸੁਣਦਾ ਪਿਆ।
ਕਿਤੇ ਉਹ ਤਾਂ ਨੀ ਤੁਰ ਪਿਆ ਪਿੰਡੋਂ, ਮੈਨੂੰ ਲੈ ਕੇ ਨੀ ਗਿਆ, ਮੇਰਾ ਪੁੱਤ ਇਕੱਲਾ ਹੀ ਆ ਗਿਆ। ਪੂਰਾ ਪੈਡਲ ਪਾਣੀ ਵੱਜਣਾ, ਰੋੜ ਕੇ ਲੈ ਕੇ ਆਉਣਾ ਪੈਣਾ, ਸਾਰੀ ਬਾਟ ਉੱਤੋਂ ਜਾ ਖੜੋ। ਪੈਡਲ ਕਿੱਦਾਂ ਮਾਰੂਗਾ?
ਕਾਪੀ ਨਹੀਂ ਲੱਭਣੀ। ਮੈਂ ਚਾਬੀ ਗਵਾਚ ਗਈ।
ਉਹੀ ਤਾਂ ਗੱਲ ਆ, ਆਪਣਾ ਚਾਬੀ ਗਵਾ ਗਈ।
ਫਿਰ ਇਹ ਪਾਉਣੀ ਬਣੀ ਕਿਸ਼ ਕਿੱਥੇ ਹੋਣੀ ਆ ਨੇ।
ਹੂੰ ਹੈ ਮਨੂ, ਬਾਹਰ ਜਾ, ਤੂੰ ਮੂੰਹ ਨੂੰ ਮੂੰਹ ਲਕੋਈ ਜਾਂਦਾ, ਗੱਲ ਕੀ ਹੈ? ਹੈਂ, ਲੈ ਕੱਢ ਲਾ ਮੂੰਹ। ਏਡੀ ਕਿਤੇ ਮਹੀਂ ਵਿਆਹੀ ਵਹੁਟੀ ਆ ਤੂੰ, ਜਿਹਨਾਂ ਮੂੰਹ ਨੀ ਝੁੰਡ ਕੱਢਿਆ।
ਤੁਸੀਂ ਕੋਟੀ ਕੋਲ, ਕੋਟੀ ਕੋਲ ਚੱਲ, ਚਲੋ ਕੋਟੀ ਖੋਲੋ, ਚਲੋ ਕੋਟੀ ਨਾਲੇ ਨਾਲੇ ਹੀ ਪੈਣਾ ਅੱਜ ਅਸੀਂ ਮੈਂ ਨਾਲੇ ਹੀ ਪੈਣਾ, ਟੈਨਸ਼ਨ ਨਾ ਲੈ ਤੂੰ।
ਕਹਿੰਦਾ ਗੱਬੇ ਜਾਣਾ।
ਕੋਟੀ ਖੋਲ ਸਾਡੋ ਆ ਪੁੱਤ ਮੇਰਾ। ਮੁੰਡਿਆਂ ਦਾ ਚਾਹ ਕਿਨੇ ਬਣਾਉਣੀ ਆ?
ਹੁਣ ਆਪਣੇ ਬਣਾ ਲੈ ਚਾਹ ਕਹਿੰਦਾ ਇਹ।
ਚਾਹ ਤਾਂ ਬਣਾ ਲਾ ਹੁਣ। ਲੈ ਰਜਾਈ ਕਾਹਨੂੰ ਲਈ ਜਾਨਾ? ਕੰਬਲ ਹੀ ਲੈ, ਸੰਗ ਦੀ ਬਹੁਤ। ਚੱਲ ਬਣਾ ਚਾਹ ਬਣਾ, ਨਾਲੇ ਕੋਟੀ ਕਾਹਦੀ ਖੋਲੀ ਤੂੰ?
ਇਹ ਕੰਬਲ ਲਾਉਣਾ।
ਕੋਟੀ ਦਾ ਕੋਟੀ ਕੋਈ ਜੇ ਥੱਲੇ ਨੂੰ ਕਾਲਾ ਮਾੜੀ ਜੀ, ਬਾਕੀ ਮਾਫੇ ਖੋਲ ਲੈਣੀ ਆ। ਕੋਟੀ ਖੋਲ। ਮੈਂ ਪੱਕ ਵੀ ਲੈਣਾ ਹੁੰਦਾ ਰਾਤ ਨੂੰ, ਮੈਂ ਕਿੱਧਰ ਨੂੰ ਪੱਖ ਲਊਂਗਾ? ਤੇਰੇ ਵੱਲ ਨੂੰ ਲੈਣਾ ਪੈਣਾ। ਨਹੀਂ ਚੱਕਰ ਪਤਾ ਕੀ ਆ, ਜੇ ਇੱਧਰ ਨੂੰ ਪੱਖ ਲਿਆ ਥੱਲੇ ਡਿੱਪਣਾ, ਇਹਦੇ ਵੱਲ ਨੂੰ ਪੱਖ ਲੈਣਾ ਪੈਣਾ ਫੇ ਕੋਟੀ ਖੋਲ ਦੇਵੇ। ਐਨੀ ਮੋਟੀ ਬਾਜੋ ਆ। ਮੈਨੂੰ ਦਿਖਾ ਮਾੜੀ ਜੀ ਕੋਟੀ ਕੋ ਦਾ ਕੰਬਲ ਚੱਕ ਕੇ, ਮਾੜਾ ਬੰਦਾ ਪਤਾ ਤਾਂ ਲੱਗੇ ਕੋਟੀ ਕਿੰਨੀ ਮੋਟੀ ਆ। ਹੈਂ ਉਹ ਮਨ
ਉਹ ਵੀ ਮੋਟਾ ਹੀ ਆ।
ਹੂੰ
ਉਹ ਵੀ ਮੋਟਾ ਹੀ ਆ।
ਕੀ
ਸਰਾਣਾ ਉਹਦਾ।
ਹੈਂ? ਮਨੂ ਚਾਹ ਬਣਾਉਣ ਲੱਗਾ ਹੈਂ।
ਹਾਂ
ਉਹ ਬਲਦਾ ਨਹੀਂ, ਉਹ ਤੋਂ ਦੇਖੀ ਤਾਂ ਉਹ ਫੋਨ ਚਲਾਈ ਚੱਲ।
ਹੂੰ
ਡੱਬਾ ਲੱਭ ਜਾਊ, ਲੱਭ ਗਿਆ, ਲੱਭ ਗਿਆ।
ਬਾਈ ਉਹਨਾਂ ਜਾ ਕੇ ਭੈਣ ਚੋ ਬਲੌਗ ਬਣਾ, ਚਾਹ ਚੂ ਕਿੱਦਾਂ ਬਣਾਉਂਦੇ ਇੱਥੇ।
ਉਹ ਬਲੌਗ ਬਣਦਾ ਪਿਆ,
ਆਹੋ, ਉਹਨੂੰ ਦਿਖਾ ਲੈ ਜਾ ਕੇ ਜਨਤਾ ਨੂੰ ਕੀ ਗਾ
ਉਹਨੂੰ ਪਤਾ ਹੀ ਆ। ਉਹ ਉਹਨੂੰ ਕਿਤੇ ਉਹਨੂੰ ਕਿਤੇ ਬਣਾਉਣੀ ਨਹੀਂ ਆਉਂਦੀ। ਤੂੰ ਕਹਿੰਦਾ ਕਦੇ ਕਾਕਾ ਤੇਰੇ ਨਾਲ ਖਰੀ ਬਣਾਉਂਦਾ ਹੋਣਾ ਚਾਹ ਉਹ।
ਨਾ। ਕੌਣ?
ਓਹੋ
ਉਹਦੀ ਗੱਲ ਨਹੀਂ ਕਰਦਾ, ਉੱਤੇ ਦਿਖਾ।
ਉਹ ਕੋਈ ਨਹੀਂ, ਚਾਹ ਬਣਦੀ ਪਈ ਆ। ਖੰਡ ਖੰਡ ਵਾ ਇਹ, ਖੰਡ ਪਾਤੀ ਉਹਨੇ। ਹੂੰ ਕੱਟੋ।
ਹੋਰ ਪਾਲਾ ਪਾਣੀ ਤਾਂ ਕੋਈ ਨਹੀਂ, ਤਾਂ ਕਿਤੇ ਕੀ ਆ।
ਸਾਦੀ ਥੋੜੀ ਆ।
ਟਾਈਮ ਹੋ ਗਿਆ ਆ, ਟਾਈਮ ਹੋ ਗਿਆ।
ਥੱਲੇ ਉਹਦਾ ਲੱਗ
ਚਲੋ ਖੋਲੋ ਜੀ, ਖੋਲੋ ਇਹ ਐਕਸ਼ਨ। ਚਲੋ ਜੀ। ਹੈ ਹੈ ਕੁੱਕ ਪਿਆ, ਚਲ ਕੋਈ ਨਹੀਂ, ਘੁੱਟ ਘੁੱਟ ਪੀ ਲੋ, ਤਾਂ ਕਿਤੇ ਕੀ ਆ। ਉਹ ਘੁੱਟ ਘੁੱਟ ਪੀ ਲੋ। ਨਾ ਫੜਾ ਉੱਧਰ। ਉਹ ਕੁਛ ਨਹੀਂ ਹੁੰਦਾ ਰੱਖਣਾ ਇੱਥੇ ਕੀ ਆ ਹੁਣ।
ਰੱਖਣਾ ਉਹਨਾਂ ਲਈ। ਦੋ ਘੁੱਟ ਪੀ ਲਈ ਬਸ ਰੱਖਣਾ।
ਆ ਦੋ ਘੁੱਟ ਰੱਖਣ ਪੀ ਲੈਣੇ ਆ।
ਭੈਣ ਚੋਦ ਆ ਚੰਗਾ ਰੱਖ ਦੇ।
ਹਾਂ, ਗੈਸ ਵੀ ਖਤਮ ਹੀ ਇਹਦੀ ਤਾਂ। ਆਹੋ, ਇਹਨੂੰ ਦੇ ਦੇ ਘੁੱਟ, ਹੋਰ ਕੀ ਹੈ। ਹੂੰ, ਦੁੱਧ ਮਿਲ ਗਿਆ
ਕੋਕ ਪਾ ਦੀ ਦੁੱਧ ਚ।
ਲੈ ਹੈ ਬਾਂਦਰ। ਠੀਕ ਆ।
ਆਵੇ ਇੱਧਰ ਸਾਈਡ ਤੇ ਰੱਖ ਦੇ ਬੋਲ।
ਹੂੰ, ਸਾਈਡ ਤੇ ਰੱਖ ਦੇ, ਕੋਈ ਨਹੀਂ, ਫੜਾ ਦੇ ਲੈ ਜੇਬ 'ਚ।
ਜੇਬ ਚ ਨਹੀਂ ਪਾਉਣੀ ਬਾਈ।
ਲਓ ਜੀ, ਲੱਗਾ ਦੁੱਧ ਪਾਉਣ।
ਦੁੱਧ ਨਹੀਂ ਲੱਭਦਾ ਪਿਆ।
ਲੱਭ ਗਿਆ ਦੁੱਤੇ, ਲੱਭ ਗਿਆ, ਹੋਰ ਉਹਨੂੰ ਕੀ ਆ।
ਦੇ ਦਿੱਤਾ ਹਰੇ ਨੂੰ।
ਹੋ ਠੀਕ ਆ। ਬਰਫ ਜੰਮੀ ਆ ਜਿਹੜੀਆਂ ਫੁੱਕਾ ਫੁੱਕਾ ਮਾਰੀ ਜਾਂਦਾ, ਬਰਫ ਜੰਮੀ ਆ ਦੁੱਧ 'ਚ।
ਵਾੜੀ ਆ ਗਈ ਆ।
ਚਲੋ ਜੀ, ਅਵਾਲੀ ਆ ਗਈ ਆ। ਲਓ ਜੀ। ਹੂੰ, ਹੁਣੇ ਪਾ ਦੂੰ, ਆ ਤਾਂ ਲੈਣ ਦੇ, ਸਾਰਾ ਨਾ ਪਾ ਦੇਈਂ, ਆ ਤਾਂ ਲੈਣ ਦੇ।
ਦੁੱਧ ਪੈਣ ਲੱਗ।
ਲੈ,
ਉੱਤੇ ਦੁੱਧ ਦੇ ਕਿੰਨਾ ਪੈ ਗਿਆ ਭੈਣ ਚੋਦ।
ਓ ਹੋ ਹੋ, ਦੁੱਧ ਤੈਨੂੰ ਕਾ ਥੋੜਾ ਪਾਉਣਾ। ਲੈ ਲੈ,
ਉਹ ਚਾਹ ਵਾਲੀ ਬਣਾ ਆਪੇ ਬਣਾਤੀ ਆ।
ਬਣਾਤੀ ਆ।
ਆਹੋ।
ਹੂੰ ਹੂੰ
ਹੈਂ, ਚਾਹ ਬਣ ਗਈ ਆ, ਪਾ ਲਓ ਫੇ।
ਆ ਦੇ। ਆਪੇ ਪਾ।
ਆਹ ਚਾਹ ਪਾਣੀ ਹੈਗੀ ਆ ਹੈਂ?
ਆਹ ਫੜ। ਆਹੋ।
ਹਾਂ, ਮਾੜੇ ਆ ਕੈਮਰਾਮੈਨ ਜੀ, ਚਾਹ ਪੀਣੀ ਆ ਤੁਸੀਂ ਕੈਮਰਾਮੈਨ ਜੀ?
ਨਾ ਨਾ।
ਅੱਛਾ ਅੱਛਾ, ਉਹ ਕੀ ਕਹਿੰਦੇ ਹੁੰਦੇ ਆ
ਲਾਈਟ ਮੈਨ ਹੈ ਬਾਹਰ ਖੜਾ।
ਕੈਮਰਾਮੈਨ ਜੀ, ਮਾੜਾ ਫੋਕਸ ਵੀ ਕਰ, ਫੋਕਸ ਕਰਿਓ ਕੈਮਰਾ।
ਓਕੇ ਜੀ, ਓਕੇ।
ਵਾੜੀ ਨਹੀਂ
ਹਵਾਲੀ ਵਾਲਾ ਦੇ।
ਆ ਫਿਰ ਟੱਟੇ ਹੀ, ਹੋਰ ਕੀ ਆ।
ਓਏ ਉਹ ਭਰਾਵਾ, ਬੰਦ ਨਾ ਕਰ, ਬੰਦ ਕਰ। ਇੱਧਰ ਆ ਕੇ ਦੇਖ ਤਾਂ ਸਹੀ, ਚਾਹ ਉੱਪਰ ਕੀ ਲੈ ਆਹ ਦੇਖ ਲਾ ਕੇ।
ਪੋਚਾ ਮਾਰਦੇ ਹੁਣ।
ਭੈਣ ਦੀ ਆ ਖੁੱਦੀ ਫੁੱਤੂ ਮਾ ਸਾਡੇ ਕੋਲ ਭੈਣ ਦੀ ਸੁੱਖੇ ਨੇ ਖੁੱਦੀ ਦਾ।
ਇੱਧਰ ਦੇਖ ਲਾ।
ਅੱਛਾ।
ਆਹ ਦੇਖ ਇੱਧਰ ਆ ਕੇ, ਅੱਛਾ ਅੱਛਾ ਕਰੀ ਜਾਣਾ। ਕੈਮਰਾਮੈਨ ਜੀ, ਆਹ ਦੇਖ ਲਓ, ਹਵਾਲੀ ਆ ਕੇ ਦੁੱਧ ਆ ਗਿਆ ਬਾਹਰ। ਲੈ ਕੈਮਰਾਮੈਨ ਜੀ, ਚਾਹ ਪਾਉਣੀ ਕਿੱਧਰ ਆ?
ਉੱਤੇ ਗਈ ਆ।
ਆਹ ਕੀ ਕੀਤਾ? ਆਹ ਕੀ ਕੀਤਾ ਗਾ? ਆ ਦੇਖ ਲਓ, ਸਾਰਾ ਮੇੜ ਦਿੱਤਾ।
ਭਰਾਵਾ ਆ ਪਈ ਪਾਉਣੀ ਨਾ ਯਾਰ, ਹੁਣ ਕਰੀ ਆ।
ਪਾਣੀ ਦਾ ਪਈ ਆ, ਪਾਣੀ ਦਾ ਪਈ ਆ, ਵਿਆਹ ਕੰਮ ਕੀ ਕੀਤਾ?
ਭਰਾਵਾ ਪਹਿਲਾਂ ਚਾਹ ਪਾ ਦੇ ਮੈਨੂੰ ਤੂੰ।
ਚਾਹ ਪਾ ਲੈਂਦੇ ਆ। ਆਹ ਜਿਹੜੀ ਉਬਾਲੀ ਦੇ ਕੇ ਬਾਹਰ ਆਇਆ ਕੰਮ, ਉਹ ਬੇਇੱਜ਼ਤੀ ਕਰਾਤੀ ਇੱਥੇ ਆ ਕੇ। ਕੈਮਰਾਮੈਨ ਜੀ, ਇੱਧਰ ਨੂੰ ਆਉਣ ਵਾਲੇ ਤੋਂ ਅੱਗੇ। ਹੈਲੋ, ਆ ਜਾਓ, ਤੁਹਾਨੂੰ ਦਿਖਾਵਾਂ। ਆਓ ਤਾਂ ਸਹੀ।
ਉਹ ਬਾਬਾ, ਮੈਂ ਨਹੀਂ ਆਉਣਾ ਹੁਣ, ਆਪ ਹੀ ਬਣਾ ਲੈ ਖੜਾ।
ਲੈ। ਲਓ ਜੀ, ਉਬਾਲੀ ਆ ਗਈ, ਬੰਦੇ ਨੂੰ ਪਤਾ ਹੀ ਨਹੀਂ ਲੱਗਾ ਉਬਾਲੀ ਆਈ ਓ ਆ। ਹਾਂ, ਸਾਰਾ ਦੂਜਾ ਹੀ ਕੰਮ ਕਰ ਦਿੱਤਾ। ਚਾਹ ਇਹ ਜ਼ਿਆਦਾ ਬਣਾ ਲਈ, ਪੀਣੀ ਕਿੱਦਾਂ ਆ? ਹੂੰ। ਲਓ ਜੀ।
ਗੁੱਡ, ਸ਼ਾਬਾਸ਼।
ਹੂੰ, ਗਲਾਸ ਤਾਂ ਉੱਪਰ ਤੱਕ ਭਰਿਓ ਆ, ਜਿੱਦਾਂ ਪਾਣੀ ਹੁੰਦਾ, ਜਿੱਦਾਂ ਪਾਣੀ ਨਹੀਂ ਹੁੰਦਾ ਉਦਾਂ ਦਾ ਗਲਾਸ ਭਰਿਓ ਆ। ਤੂੰ ਪਾਈ ਚੱਲ ਸਨੈਪਚੈਟ, ਹੋਰ ਤੈਨੂੰ ਇਹੀ ਕੰਮ ਆ ਸਾਰੀ ਦਿਹਾੜੀ। ਲਓ ਜੀ,
ਲਓ ਜੀ, ਅੱਜ ਪੂਰਾ ਬਲੌਗ ਬਣ ਰਿਹਾ। ਚੱਲ ਐ ਬਾਈ, ਬੈਠ ਪਹਿਲਾਂ।
ਚਾਰਜਰ
ਚਾਰਜਰ ਲੈਣ ਜਾਣਾ ਭੈਣ ਚ ਵਾਪਸ।
ਚਾਰਜਰ ਭੁੱਲ ਗਿਆ ਹੁਣ ਮੈਂ। ਚਲੋ ਜੀ।
ਕਿਹੜਾ ਪਿੰਡ ਦੇ ਜਿਵੇਂ ਜਵਾਨ ਪਰ ਜੱਟਾਂ।
ਹੂੰ, ਲੈ ਉਰੇ ਆ, ਦੇ ਰੇ ਆ ਕੇ।
ਕੱਟ ਹੋ ਗਿਆ ਉੱਧਰ।
ਹੁਣ ਤਾਂ ਕੱਟ ਹੋ ਗਿਆ। ਲੈ ਗੁੱਡੀ ਲੁੱਟਣ ਚੱਲਾ। ਲੈ ਆਂਦੇ। ਇਹ ਕਾਂ ਕਿੱਥੇ ਗਿਆ?
ਗਿਆ ਉਹ ਗਿਆ ਉਹਨੇ, ਉਹ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਰਿਹਾ, ਆ ਰਿਹਾ, ਆ ਰਿਹਾ, ਆ ਦੇ। ਦੇਖੀ ਲੱਗਾ ਚੱਕਣ, ਚਲ ਗਿਆ।
ਓਹੋ, ਸਾਲਾ ਮੋਰੇ ਆ ਗਿਆ।
ਪਤੰਗ ਤਾਂ ਕੋਲੇ ਡੇਪੇ ਆਉਂਦੇ ਆਉਂਦੇ। ਏ ਆਉਂਦੇ।
ਪਹਿਲਾਂ ਵੀ ਸ਼ਿਕਾਰੀ ਖੜੇ ਆ,
ਹੂੰ,
ਦੋ ਪੇਚੇ ਆ ਓਏ।
ਇਹ
ਤੇ ਸਾਹ ਕਿਹੜਾ ਜਾਊਗਾ?
ਲੁੱਟ ਲਿਆ ਕਿਹਨੇ? ਕਿਹੜਾ ਚੱਕੂਗਾ? ਚੱਕ ਲਿਆ ਇੱਕ ਨੇ। ਦੇਖਦੇ ਆ ਕਿਹੜਾ ਬਾਜੀ ਮਾਰਦਾ ਹੁਣ।
ਮੈਂ ਤਾਂ ਲੱਲਾ ਡੋਰ ਲੈਣ ਚੱਲਾ ਯਾਰ ਮੈਂ।
ਹਾਂ, ਆਪਾਂ ਮੈਂ ਤੇ ਐਵੇਂ ਉੱਥੋਂ ਪਤੰਗ ਉਡਾਉਂਦੇ ਹੁੰਦੇ ਸੀ ਉੱਪਰ।
ਉਹ ਗਿਆ ਉਹਦੇ, ਮੈਨੂੰ ਪਤਾ ਸੀ ਆਹੀ ਲੈਣਾ, ਪਤਾ ਕਾਤੇ ਉਹ ਪਤੰਗ ਭਾਰਾ ਆ, ਉਹ ਉੱਪਰ ਜਿਹੜਾ ਉੜਦਾ ਨਾ, ਉਹ ਹਲਕਾ ਆ।
ਹਾਂ, ਕਿਹੜਾ? ਆਓ ਭਾਰਾ।
ਜਿਹੜਾ ਭਾਰਾ ਪਤੰਗ ਇਹ ਹਮੇਸ਼ਾ ਉਹ ਜਿਹੜਾ ਦੇਖੀ, ਉਹ ਜਿਹੜਾ ਲਾਲ ਜਿਹਾ ਉੜਦਾ ਨੀ, ਉਹ ਪਿੱਛੇ ਆ ਉਹਨੇ ਉਹਨੇ ਕੱਟਣਾ ਵਾਲਾ ਤੇ ਉਹਨੇ ਡੋਰ ਛੱਡਤੀ ਜ਼ਿਆਦਾ।
ਹੂੰ, ਆਓ। ਹੂੰ, ਆਓ ਨਹੀਂ ਲੜਦਾ।
ਉਹ ਜਿੰਨੀ ਪਿੱਛੇ ਆਉਣਾ ਉਹਨਾਂ ਛੇਤੀ ਵੱਢ ਹੋਣਾ ਵਾਲਾ।
ਹੂੰ, ਆਹ ਦਾ ਲੱਗੇ ਚੱਕਣ। ਏ
ਸਾਲਾ ਦੋ ਰੁਪਏ ਦਾ ਪਤੰਗ ਨਹੀਂ ਹੈਗਾ, ਪਿੱਛੇ ਲੱਤਾਂ ਤੜਾ ਦੂੰਗਾ।
ਓ ਐਵੇਂ ਦਿਮਾਗ ਹਿੱਲਿਓ। ਹਾਂ,
ਖਬਰਾਂ ਕਿਆ
ਇਹ ਅਮਿਤ ਨੇ ਲੈ ਕੇ ਜਾਣੇ ਅੱਜ। ਹੂੰ, ਤਿਆਰ
ਇਹ ਲਾਲਾ
ਕੱਪੜੇ ਘਰੇ ਪਾ ਕੇ ਆਇਆ ਉਦਾਂ ਚੋਬਰ।
ਵਿਚਾਰੀ ਨੂੰ ਸੌ ਕਰ ਰਿਹਾ ਉੱਥੇ।
ਲੈ ਵੀ ਡੈਡੀ ਨੇ ਸੌ ਰੁਪਈਆ ਦੇ ਦਿੱਤਾ ਐ, ਕਹਿੰਦਾ ਡੈਡੀ ਕੋ ਸੌ ਰੁਪਈਆ ਦਵਾ ਦੇਈਂ ਬਸ, ਹੋਰ ਕੋਈ ਕੰਮ ਨਹੀਂ।
ਸੌ ਸੌ ਹੀ ਚਾਹੀਦਾ ਇਹਨੂੰ, ਕਹਿੰਦਾ ਸੌ ਚਾਹੀਦਾ।
ਹੂੰ, ਚੱਲ ਸੌ ਦਵਾ ਦਿੰਦੇ ਨਾ ਯਾਰ।
ਆਪਣੇ ਵੀ ਕਰ ਲਾ ਹੁਣ ਵੀਡੀਓ।
ਮੈਨੂੰ ਮੈਂ ਤੈਨੂੰ ਮੇਰੀ ਯਾਦ ਬਹੁਤ ਆ ਜਾਂਦੀ ਵੀਡੀਓ 'ਚ। ਹੈਂ, ਗੱਲ ਕੀ ਆ?
ਗੇਮ ਖੇਡਦਾ ਗਿਆ ਨਾ ਵੇ।
ਇਹ ਤਾਂ ਮੰਨੀ ਵੀ ਆਇਆ।
ਤਾਂ ਪੰਗੇ ਲੈਂਦਾ
ਰਾਤ ਪੱਗ ਬੰਨੀ ਹੋਈ ਸੀ, ਅੱਜ ਬੰਨੀ ਨਹੀਂ ਰਾਤ ਹੈ। ਰਾਤ ਪੱਗ ਸੀ, ਹੁਣ ਬੰਨੀ ਨਹੀਂ ਹੈ।
ਪਾਲਾ ਪਾਲਾ ਕੇ ਕਾਲਾ ਵੀ।
ਮੈਂ ਕਿਹਾ ਹੁਣ ਪੱਗ ਨਹੀਂ ਬੰਨੀ, ਇਹ ਕੀ ਚੱਕਰ ਪਿਆ ਹੈ?
ਤੁਸੀਂ ਬੰਨੀ ਆ? ਤੁਸੀਂ ਬੰਨੀ। ਮੋਟਰਸਾਈਕਲ ਵੀ ਦਿਖਾ ਨਾ ਮਾਲਿਆ।
ਮੋਟਰ ਹੈ, ਹਾਂ
ਸਾਲਾ ਲੈਟ ਦੇਖ ਥੱਲੇ ਲਵਾਜੋ ਮੈਂ ਦੋ ਕਿੰਨੇ ਲੱਗੀਆਂ ਵੇ?
ਲਾਈਟ, ਹਾਂ
ਇਹ ਤਿੰਨ ਸੌ ਦੀ
ਤਿੰਨ ਸੌ ਦੀ ਆ।
ਤਿੰਨ ਸੌ ਦੀ ਇੱਕ
ਦੋਨੋਂ ਦੋਨੋਂ ਲਵਾਲਾ ਮੈਂ ਵੀ ਮੋਟਰਸਾਈਕਲ ਤੇ ਦੂਜੇ ਦੇ
ਹੂੰ,
ਗਲਾ ਤਾਂ ਮੜੇ ਵਾਲ ਤਾਂ
ਇਹ ਜਦੋਂ ਲਾਈਟ ਚਕਾਉਂਦੇ ਤਾਂ ਹੀ ਦਾ ਮੂੰਹ ਦਿਖਦਾ ਇਹਨਾਂ ਦਾ ਰਾਤ ਨੂੰ ਮੋਟਰ ਤੇ ਬੈਠਿਆਂ ਦਾ।
ਨਹੀਂ ਵਧੀਆ ਲੈਟ ਇਹ।
ਹੋਰ ਲੋ ਪਤਾ ਕਿੰਨੀ ਹੈ ਇਹਦੀ?
ਗੱਲ ਪਤਾ ਕੀ ਆ, ਨਾਲੇ ਉਦਾਂ ਵੀਰਾ ਮੂੰਹ ਵੀ ਦਿਖ ਜਾਂਦਾ ਰਾਤ ਨੂੰ ਜਦੋਂ ਹਨਾ ਵੀ ਜਾਂਦੇ ਆ ਜਾਂ ਰਾਤ ਨੂੰ ਜਿੱਦਾਂ ਲਾਈਟ ਮਾਰੀ ਤੇ ਮੂੰਹ ਇਹਨਾਂ ਦਾ ਤਾਂ ਹੀ ਦਿਖਦਾ। ਉਦਾਂ ਤਾਂ ਕਹਿਣਾ ਪਤਾ ਨਹੀਂ, ਕਹਿਣਾ ਗਰਦਨ ਕੱਟੀ ਹੋਈ ਮੋਟਰਾਂ ਚੱਲੀ ਜਾਂਦਾ।
ਇਹ ਤਾਂ ਇਹ ਤਾਂ ਤਾਂ ਲਵਾਈ ਆ ਵਿੱਕੀ ਨੂੰ ਚੋਪੇ ਨੀ ਲਾਉਣੇ ਹੁੰਦੇ ਮੂਹਰੇ।
ਹਾਂ,
ਲੈਟ ਵਾਲ
ਬੰਦਾ ਵੀ ਸਹੀ ਆ, ਮੋਟਰ ਵੀ ਸਹੀ ਆ।
ਚੇਨ ਇੱਥੇ ਪਵਾ ਲਈ ਆ ਨੇ, ਚੋਰੀ ਨਹੀਂ ਹੋ ਸਕਦਾ ਮੋਟਰਸਾਈਕਲ ਇਹ।
ਹਾਂ, ਚੇਨ ਚ ਪਵਾ ਲਈ।
ਹੂੰ,
ਅਮਿਤ,
ਜਦੋਂ ਮਤਲਬ ਚੇਨ ਲਾ ਦਿੰਦੇ ਆ, ਜੇ ਚੋਰੀ ਹੋਣ ਤੋਂ ਪਹਿਲਾਂ ਪਹਿਲਾਂ ਨਾ ਜੇ ਖੜਾ ਕਰਨਾ ਹੈ ਨਾ, ਚੇਨ ਲਾ ਕੇ ਇੱਥੇ ਥੱਲੇ ਚ ਪਾ ਲੈਂਦੇ ਆ।
ਪਤਾ ਹੀ ਆ ਉਹਨਾਂ ਨੂੰ ਨਾ। ਹੂੰ, ਸਹੀ।
ਆ ਲਾਈਟਾਂ ਵੀ, ਥੱਲੇ ਦੀ ਲਾਈਟ ਵੀ ਦਿਖਾਓ। ਹਾਂ ਦੇ
ਹੂੰ, ਥੱਲੇ ਵੀ ਲਵਾਈਆਂ, ਸਹੀ ਆ, ਲਾਈਟਾਂ ਤਾਂ ਸਹੀ ਆ, ਨਾਲੇ ਬੰਦਾ ਵੀ ਸਹੀ ਆ, ਲਾਈਟ ਵੀ ਸਹੀ ਆ, ਗੱਲ ਕੀ।
ਬੰਦਾ ਗੋਡਿਆ
ਹੂੰ,
ਨਹੀਂ ਗਾਂਦੇ ਆ ਬੜਾ ਲੋਕੀ ਘਰ ਦੇ ਪਹਿਲਾਂ
ਆ ਚੁੱਪ ਹੋ ਜਾ ਮਾੜੀ ਜਿਹਾ। ਆ ਵੀ ਆ ਗਿਆ ਪਤੰਗ, ਕੋ ਹੱਥ ਨਹੀਂ ਆਇਆ ਮੈਨੂੰ ਲੱਗਦਾ, ਪਤੰਗ ਹੱਥ ਨਹੀਂ ਆਇਆ ਕੋਈ।
ਠੀਕ ਆ ਨਾ, ਇੱਥੇ ਵੀ ਬੈਠੇ ਯਾਰ ਤੂੰ, ਸਾਡਾ ਵੀ ਦਿਲ ਲੱਗਾ ਰਹੂਗਾ।
ਹੋਰ ਇਹ ਆਓ ਇੱਥੇ ਲੈ ਜਾਓ ਇਹਨੂੰ।
ਇੱਥੇ ਜਾਂਦੇ
ਆ ਲਓ ਜੀ, ਪੈਕਟ ਲੈ ਕੇ ਦੌੜਨ ਲੱਗ ਪਏ ਬੰਦੇ ਕਹਿੰਦੇ।
ਆਪਣਾ ਲੈ ਪੇਚਾ ਕਿੱਥੇ ਪੈਣਾ? ਪੇਚਾ ਜਿਹੜਾ ਮੈਂ
ਪੇਚਾ ਤਾਂ ਹੁਣ ਪੈਕਟ ਨੂੰ ਪੈਣ ਲੱਗਾ ਇਹਦਾ, ਪੇਚਾ ਅਸਲੀ ਪੈਕਟ ਨੂੰ ਪੈਂਦਾ ਪਿਆ ਆ।
ਅਰੇ ਕੱਢ ਮਾਣੇ ਬਾਹਰ ਬਸ।
ਲਓ ਜੀ, ਬੁੱਕ ਦਿਖਾਓ। ਲਓ ਜੀ, ਰਾਤ ਦੀ ਰੋਟੀ ਨਹੀਂ ਖਾਧੀ ਹੋ ਜੀ ਇੱਥੇ ਅੱਜ ਪੈਕਟ ਤੇ ਸਾਰੇ ਹੋਏ ਹੋ।
ਰਾਤ ਦੇ ਰਾਤ ਦਾ ਸਾਥ ਦੇਖਾਂਗੇ ਉਹ ਵਾ
ਲਓ ਜੀ, ਆਹ ਦੇਖਿਓ ਹੁਣ, ਈ ਕਰੋ ਜੀ,
ਹੂੰ, ਕੱਢਣਾ ਅੰਦਰ ਆੜੀ ਲੈ ਕੇ ਵੜ ਦੂੰ, ਆੜੀ ਲੈ ਕੇ ਵੜ ਦੂੰ।
ਕਟਰ ਅੰਦਰ ਕਰੋ। ਹਾਂ,
ਉਸੇ ਸਾਥ ਦੇਖਾਂਗੇ ਕਿਸੇ ਰਾਤ ਦਾ ਜੀ। ਹੁਣ ਮੁੜੇ ਆ।
ਬਾਈ ਗਏ ਸੀ ਤੂੰ ਵੀ?
ਸੰਗੀ ਕਾ ਜਾਂਦਾ ਸਾਲਾ ਖਾਲਾ ਖਾ ਆ ਦੇ ਆ।
ਝੋਟਾ ਝੋਟਾ
ਲਓ ਜੀ, ਸਾਰੇ ਖਤਰਨਾਕ ਬੰਦੇ ਖੜੇ ਆ।
ਮਾਰਨਾ ਬੰਦ ਕਰ ਜਿਹੜਾ
ਆ ਸਾਡੇ ਪਿੰਡ ਦੇ ਕਿਸੇ ਨੇ ਵੀ ਪੁੱਛਿਆ ਵਿੱਕੀ ਡੌਨ ਨੂੰ ਜਾਣਦੇ ਆ ਜੀ, ਉਹਨੇ ਕਹਿਣਾ ਉਹੀ। ਹਾਂ, ਬਸ ਸਮਝ ਲਿਓ ਵਿਆਹ ਦੇ। ਲਓ ਜੀ,
ਉਧਰ ਨੇ ਕਰੋ।
ਜੈਲਾ ਜੀ ਵੀ ਲੰਘ ਰਹੇ ਆ ਜੀ, ਜੈਲਾ ਜੀ ਸੰਪਰਕ ਕਰੋ ਇਹਨਾਂ ਨੂੰ ਵੀ।
ਹਿੱਲ ਪੜ ਕੇ ਲਿਆਈ ਉੱਥੋਂ।
ਹੈਲ ਲੈਣੀ ਆ ਜੀ ਇਹਨਾਂ ਨੇ ਬਾਈ ਜੀ, ਹੈਲ ਲੈਣੀ ਕਹਿੰਦੇ। ਹੈਲ ਲਈ ਥੋੜਾ ਹਿੱਲਣਾ ਪੈਣਾ ਬੱਚਿਆਂ, ਇਹਨਾਂ ਨੂੰ ਦੱਸੋ ਮਾੜੇ ਆ ਹੈ।
ਬਾਈ ਜੀ
ਬਾਈ ਜੀ ਦਾ ਬਲੌਗ ਹੀ ਸਾਲਾ ਦੀ
ਕਿੰਨਵਾਂ ਗੇੜਾ ਇਹਦਾ ਇਹ ਹੁਣ?
ਇਹ ਗੇੜਾ ਭੈਣ ਪੰਜਵਾਂ ਛੇਵਾਂ ਕੱਢਦਾ ਇਹ ਤਾਂ
ਹੂੰ,
ਬਾਸ ਬਾਰ ਬਲੌਗ ਬਣਾਉਣਾ
ਰੋਕਿਆ ਹੁਣ ਅਸੀਂ।
ਬਾਰ ਬਾਰ ਇਹੀ ਆ ਕੇ ਬਸ ਇਹ ਸ਼ਕਲ ਹੀ ਦਿਖਾਈ ਜਾਂਦਾ ਆਪਣੀ।
ਜਿਹੜਾ ਤੂੰ ਸਾਡੀ ਜਨਾਨੀ ਪਿੱਛੇ ਗੇੜੇ ਮਾਰਦਾ ਆ, ਤੈਨੂੰ ਛੱਡ ਦਿਆਂਗੇ ਅਸੀਂ?
ਹੂੰ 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 ਹੂੰ
ਕਿਰਪਾਨਾਂ ਹੁਣੇ ਕੱਢ ਲੈਣੀਆਂ, ਇਹ ਮੇਰੀ ਜਾਨ ਆ, ਪਤਾ ਤੈਨੂੰ? ਮੇਰੀ ਘਰ ਵਾਲੀ ਪਿੱਛੇ ਗੇੜੇ ਕੱਢਣ ਆਇਆ ਤੂੰ।
ਲੈ ਗੱਡੀ ਚਾਬੀ ਦੇ ਖੜੀ
ਚੱਲ ਹੁਣ ਕੱਢ।
ਲੈ ਬਈ, ਮੰਮੀ ਨਾਲੇ ਮੋਟਰ ਚਾਬੀ ਲਾਉਣ ਲੱਗਾ। ਲੈ ਚਲੋ ਜੀ,
ਲੱਗੇ
ਚਲੋ ਜੀ।
ਬੜੀ ਚਾਬੀ ਆ ਮੇਰੇ ਤੋਂ ਕੱਢੀ ਬਾਈ।
ਚਾਰ ਰਹਿਣ ਦੇ, ਛੱਡ ਇਹ ਚਾਬੀ ਤਾਂ ਤੈਨੂੰ ਪਤਾ ਉਦਾਂ ਨਹੀਂ ਬੰਦਾ ਦਿੰਦਾ। ਹੂੰ,
ਇੱਕ ਹੋਰ ਆਈ ਆ
ਇਹ ਤਾਂ ਬਾਰ-ਬਾਰ ਆਈ ਜਾਂਦੀ ਨਾ, ਪਤੰਗੇ ਨਹੀਂ ਮਿਲਦਾ ਹੈ,
ਇਹ ਤੇਰਾ ਆ, ਇਹ ਤੇਰਾ ਆ, ਤੂੰ ਜਾਣਾ ਨਹੀਂ
ਪਤੰਗੇ ਨਹੀਂ ਮਿਲਦਾ ਇਹਨੂੰ ਵਿਚਾਰੀ ਨੂੰ।
ਯਾਰ ਭਾਈ ਨੇ ਚੱਲੀ
ਕਾਹਦੇ ਕੀ ਆ ਇੱਥੇ
ਨੱਚ ਵੀ ਜਿੱਲਾ
ਹੂੰ, ਜਾ
ਗੱਲ ਬਾਤ ਤੂੰ ਕਹਿਣਾ ਇੱਥੇ?
ਆਹ ਤੂੰ ਕੀ ਕਰਨਾ?
ਮੈਂ ਬਾਈ ਤੂੰ ਉਹ ਮੰਗੀ ਲਵੇ ਆ ਵੀ ਚੱਲਿਆ ਹੀ ਆ ਆ ਵੀ ਆਵਾਂਗੇ।
ਹੂੰ, ਲਓ ਤਾਂ ਲਓ ਜੀ, ਲਓ ਜਾਂਦੇ ਪਏ ਆ mhilpur ਨੂੰ, mhilpur ਨੂੰ ਜਾਂਦੇ ਪਏ, mhilpur ਨੂੰ।
ਮੇਰੀ
ਉਹ ਬਣਾਈ ਆਦੀ, ਬਣਾਈ ਬਣਾਈ ਬਣਾਈ।
ਆ
ਬਗਾਲਾ ਮੂੰਹ ਚਲੋ।
ਆ ਜੰਗੀ ਲੱਲੀ ਵਰਤੀ ਜਾਂਦੇ
ਆ ਲੈ ਤਾਂ ਲੰਗਰ ਖਾਏ ਆ,
ਸਾਡੇ ਗੱਡੇ ਆ ਕੇ ਆਇਆ।
ਆ ਦੇਖੀ
ਲੰਗਰ ਖਾਏ ਆ, ਲੰਗਰ।
ਆ ਗਿਆ ਉਰੇ ਦੇਖ ਲਾ ਫੇ
ਆ ਜਾ, ਆ ਜਾ, ਆ ਜਾ ਲੰਗਰ।
ਯਾਰ, ਇੱਕ ਤਾਂ ਮਜ਼ਾਕ ਹੀ ਦੱਸ ਲੈ, ਸਾਰੇ ਯਾਰ ਦੋਸਤ ਬੈਠੇ ਆ।
ਚੱਲ ਜਾ, ਚੱਲ ਕੱਟ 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 ਕੱਟ, ਚੱਲ ਇਹ ਜਾ ਜਾ।
ਆ ਜਾ ਆਹ
ਨਹੀਂ ਨਹੀਂ, ਚੱਲ ਚੱਲ।
ਉਹਰੇ ਇਧਰ ਆ ਮੇਰਾ ਓ ਜਾ ਜਾਰੀ ਆ ਜਾ ਆ ਲੈ ਖਲਾਣਾ ਹੀ ਖਲਾਣਾ, ਆ ਜਾ ਐ ਕੀ ਕਰਾਉਣਾ, ਐ ਕੀ ਕਰਾਉਣਾ
ਨਹੀਂ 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 ਨਹੀਂ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ।
ਹਰੀ ਵਾਲੇ।
ਨਹੀਂ ਨਹੀਂ, ਇਹ ਇਹ
ਇਹ
ਕਟਰ ਮਾਰ ਦੇ, ਕਟਰ ਮਾਰ ਦੇ, ਕਟਰ ਮਾਰ, ਕਟਰ ਕਰ।
ਸਤਾ, ਸਵਰਗ, ਕੋਈ ਅਰਥ ਨਹੀਂ ਸਿੱਖ ਦੀ ਜ਼ਿੰਦਗੀ।
ਹਾਏ ਰੱਬਾ।
ਹੋ ਗਏ ਨੇ ਜੁੱਤੇ ਲੈ ਲੈ।
ਸਿੱਖ ਤੇ ਮੰਗਦਾ ਹੈ
ਓਕੇ, ਉਹ ਚੱਲਿਆ ਪ੍ਰਸ਼ਾਦ ਚੱਕੋ, ਪ੍ਰਸ਼ਾਦ ਨਹੀਂ ਦਿੱਤਾ
ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੀ।
ਭਾਜੀ ਫੇ। ਓਕੇ ਆ।
ਓਏ ਸੀਟ ਪਾਉਣ ਨੂੰ ਕਰ।
ਆ ਲਓ ਜੀ, ਲਓ ਜੀ, ਆ ਮੇਮਣੇ ਆ।
ਕੋਲ ਪੈਰ ਲੱਤ ਨਾ ਆ ਜਾਵੇ।
ਮੈਂ ਮੈਂ ਹੋਈ
ਆ ਆ ਸਮਝਦਾਰ ਆ ਜਿਹੜੀ ਬਹਿ ਗਈ ਆ ਦੇ।
ਆ ਸਮਝਦਾਰ ਵਾ।
ਪੰਡਤ ਭਾਜੀ, ਹੱਥ ਥੱਲੇ ਨੂੰ ਕਰਦੇ ਲੱਤ।
ਆ ਲਓ ਤਾਂ ਦੋ ਦੋ ਤਾਂ ਭਾਜੀ ਨੇ ਸੰਭਾਲੇ ਹੋ, ਇੱਕ ਤਾਂ ਮੇਰਾ ਪਜਾਮਾ ਹੀ ਖਾਈ ਜਾਂਦਾ ਛੇਲਾ।
ਉਹ ਇਹਦੇ ਮਗਰ ਕਰਦੇ।
ਨਹੀਂ ਨਹੀਂ, ਕੋਈ ਨਹੀਂ। ਹਾਂ ਠੀਕ ਹੈ। ਅੱਜ ਆਪਾਂ ਲੈ ਕੇ ਚੱਲੇ ਆ ਜੀ ਮੇਮਣੇ ਚਾਰ, ਚਾਰ ਮੇਮਣੇ।
ਸਾਡੇ ਚਪੇੜ ਮਾਰੂ।
ਬਾਕੀ ਅਸੀਂ ਮਿਲਦੇ ਆ ਬਾਅਦ ਚ। ਚਪੇੜ ਨਹੀਂ ਮਾਰਨੀ ਪੁੱਤ, ਇਹ ਮੇਰਾ ਪੁੱਤ।
ਅੱਜ ਪਾਰਟੀ ਇਹਦੀ ਨਾਲ ਚੱਲ ਪਵੇ ਕਿਤੇ।
ਉਹੀ ਤਾਂ ਗੱਲ ਵਾ। ਚਲੋ ਮਿਲਦੇ ਆ ਜੀ ਬ੍ਰੇਕ ਤੋਂ ਬਾਅਦ।
ਓਏ,
ਉੱਠ ਖੜੋ, ਢਾਡਾ ਆ ਗਿਆ। ਓ ਪੁੱਤ, ਇਹਨਾਂ ਨਾਂ ਕੀ? ਛੇਲੂ ਮੇਲੂ, ਛੇਲੂ ਮੇਲੂ, ਉੱਠ ਖੜੋ।
ਪਿੰਡ ਆ ਗਿਆ।
ਉਧਰ ਤਾਸ਼ਮੇ ਖਾ ਗਈ ਉਹ। ਬੜੇ ਔਖੇ। ਬੂ- ਬੂਟ ਖਾ ਗਈ ਕੋ ਸਾਹਿਬ ਦੇ, ਕੋ ਸਾਹਿਬ ਦੇ ਬੂਟ ਖਾ, ਨਾਲੇ ਕਹੀ ਜਾਂਦਾ ਤਾਸ਼ਮੇ ਖਾ ਗਈ ਮੇਰੇ।
ਭਾਈਓ ਦਾ ਜੁੱਤੀ ਆ ਉਰੇ। ਜੁੱਤੀ ਬਾਈਓ ਆ। ਉਹਨੇ ਜੁੱਤੀ ਪਾਈ- ਉਹਨੇ ਪਜਾਮਾ ਗਿਆ ਸੀ।
ਪਜਾਮਾ ਗਿਆ ਸੀ।
ਅਹ।
ਕੋਚ ਸਾਹਿਬ ਟੈਨਸ਼ਨ ਹੀ ਰਹਿੰਦੇ ਪੂਰੀ ਆ।
ਤੋਰ
ਇਹ ਆਨਲਾਈਨ ਹੀ ਆ ਇਹ ਬੈਚ।
ਉਹ ਸਾਲੇ ਉੱਠ ਖੜ, ਸੁੱਤੇ ਪਏ ਆ, ਪਿੰਡ ਆ ਗਿਆ।
ਉੱਠ ਖੜੋ। ਆ ਤਾਂ ਉੱਠ ਖੜਿਆ, ਚੱਲ ਬਹਿ ਜਾ ਹੁਣ, ਸੌਂ ਜਾ।
ਇੱਧਰ ਮਾਰੀ ਇੱਧਰ।
ਆ ਲੈ, ਉਹ ਦੇਖ ਤਾਂ ਕਿੱਦਾਂ ਸੁੱਤੇ ਪਏ ਆ। ਨਾ ਉਹਨਾਂ ਨੂੰ ਖਬਰ ਨਾ ਸੋਦਰ ਕੋਈ ਨਾ ਬੁੱਧ। ਆਹ ਦੇਖ ਤਾਂ। ਉੱਠੋ ਮੇਮਣਿਓ, ਹੂੰ ਨਹੀਂ ਹੁਣੀ ਹੁਣ ਪਿੰਡ ਆ ਗਿਆ ਇਹ ਢਾਡਾ ਕਲਾ। ਚਲੋ ਉੱਠੋ।
ਠੇਕਾ ਲੰਘ ਗਿਆ।
ਹਾਂ ਉੱਠੋ, ਠੇਕਾ ਲੰਘ ਗਿਆ, ਉੱਠੋ। ਸ਼ੁਕਰ ਰੋਕੀ ਨਹੀਂ ਗੱਡੀ, ਨਹੀਂ ਤਾਂ ਲੰਮੇ ਪੈ ਕੇ ਆਉਣਾ ਸੀ।
ਕੇਲਿਆਂ ਦੇ ਉੱਪਰ ਕੀ।
ਉਹੀ ਤਾਂ ਗੱਲ ਵਾ, ਜੱਫੀ ਪਾ ਕੇ ਸੌ ਜਾਣਾ ਸੀ।
ਤੇ ਹੋਰ ਇਹਨਾਂ ਤੋਂ ਬਣਾਉਣੇ ਪੈ ਜਾਂਦੇ।
ਉਹੀ ਤਾਂ ਗੱਲ ਵਾ। ਲੋ ਜੀ, ਆ ਗਏ, ਆ ਗਏ ਘਰ ਆਪਣੇ ਲੈ ਆਂਦੇ, ਇੱਥੇ ਸ਼ਿਫਟ ਹੋ ਗਏ ਅੱਜ। ਕਬੂਤਰ, ਅਸੀਲ ਕੁੱਕੜ, ਦੇਸੀ, ਇਹ ਨਿਊ ਮੈਂਬਰ, ਇਹਨਾਂ ਦਾ ਆਪਾਂ welcome ਕਰਦੇ ਆਂ ਤੇ ਬਾਕੀ ਤੁਹਾਨੂੰ ਦਿਖਾਉਂਦੇ ਬ੍ਰੇਕ ਤੋਂ ਬਾਅਦ। ਲਓ ਜੀ, ਹੁਣ ਆਪਾਂ ਕਰਦੇ ਆਂ ਬਲੌਗ ਖਤਮ। ਜੇ ਤੁਹਾਨੂੰ ਸਾਡਾ ਇਹ ਸਾਰਾ ਬਲੌਗ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਬਾਕੀ ਤੁਹਾਨੂੰ ਅਗਲੇ ਬਲੌਗ ਨਵੇਂ ਨਵੇਂ ਦੇਖਣ ਨੂੰ ਮਿਲਦੇ ਰਹਿਣੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਦੱਬੋ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਸ਼ੋ ਹੋ ਸਕੇ। ਬਾਕੀ ਮਿਲਦੇ ਆ ਅਗਲੇ ਬਲੌਗ 'ਚ। Bye bye.